ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪੰਦਰਾਂ ਜੁਲਾਈ ਨੂੰ ਲੈ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਅਮੀਰ ਗਰੀਬ ਕੀ ਸਭ ਨੇ ਇਸ ਫੈਸਲੇ ਤੋਂ ਖਫਾ? ਆਪਾਂ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਪੰਦਰਾਂ ਜੁਲਾਈ ਨੂੰ ਅਜਿਹਾ ਕੀ ਹੋਣ ਵਾਲਾ ਹੈ ਜਿਸ ਨੂੰ ਲੈ ਕੇ ਹਰ ਇੱਕ ਦੇ ਚਿਹਰੇ ਤੇ ਇੱਕ ਉਦਾਸੀ ਹੈ, ਇੱਕ ਭੈ ਹੈ, ਇੱਕ ਡਰ ਹੈ। ਦੋਸਤੋ, ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ ਤੇ ਸਰਕਾਰਾਂ ਦੇ ਵੱਲੋਂ ਕਈ ਵਾਰ ਅਜਿਹੇ ਫੈਸਲੇ ਲਿੱਤੇ ਜਾਂਦੇ ਨੇ ਜਿਸ ਦੇ ਨਾਲ ਆਮ ਲੋਕ ਜਿਹੜੇ ਹੈ ਉਹ ਕਾਫੀ ਖਫਾ ਹੋ ਜਾਂਦੇ ਨੇ, ਪਰੇਸ਼ਾਨ ਹੋ ਜਾਂਦੇ ਨੇ, ਔਰ ਖਾਸ ਕਰਕੇ ਉਹ ਲੋਕ ਜੋ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਓਨਾ ਕੁ ਕਮਾਉਂਦੇ ਨੇ ਔਰ ਓਨਾ ਕੁ ਪਰਿਵਾਰ ਜਿਹੜਾ ਰਲ ਮਿਲ ਕੇ ਖਾ ਲੈਂਦਾ ਹੈ। ਹੁਣ ਗੱਲ ਕਰਦੇ ਆਪਾਂ ਟੋਲ ਪਲਾਜ਼ਿਆਂ ਦੀ। ਟੋਲ ਪਲਾਜ਼ੇ ਕਿਸੇ ਵੀ ਤੁਸੀਂ ਪਾਸੇ ਚਲੇ ਜਾਓ, ਤੁਹਾਨੂੰ ਟੋਲ ਪਲਾਜ਼ਾ ਜ਼ਰੂਰ ਨਜ਼ਰ ਆਏਗਾ। ਲੋਕ ਇਹ ਗੱਲ ਕਹਿ ਰਹੇ ਨੇ ਕਿ ਜਦ ਰੋਡ ਟੈਕਸ ਲਿਆ ਜਾਂਦਾ ਹੈ ਤਾਂ ਫਿਰ ਟੋਲ ਪਲਾਜ਼ਿਆਂ ਦੀ ਕੀ ਜ਼ਰੂਰਤ ਹੈ? ਸਰਕਾਰ ਰੋਡ ਟੈਕਸ ਲੈਂਦੀ ਹੈ ਤੇ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਵੀ ਪ੍ਰਬੰਧ ਕੀਤੇ ਜਾਣ ਉਹ ਉਸ ਰੋਡ ਟੈਕਸ ਦੇ ਵਿੱਚੋਂ ਸੜਕਾਂ ਦੇ ਲਈ ਕੀਤੇ ਜਾਣ। ਫਿਰ ਟੋਲ ਪਲਾਜ਼ਿਆਂ ਦੀ ਕੀ ਜ਼ਰੂਰਤ ਹੈ? ਔਰ ਟੋਲ ਪਲਾਜ਼ੇ ਵੀ ਇੰਨੇ ਜ਼ਿਆਦਾ ਉਹਨਾਂ ਦੇ ਰੇਟ ਨੇ ਕਿ ਆਮ ਬੰਦਾ ਜਿਹੜਾ ਹੈ ਉਹ ਆਪਣੀ ਮਤਲਬ ਕਾਰ ਕੱਢਣ ਦੀ ਬਜਾਏ ਮੋਟਰਸਾਈਕਲ ਜਾਂ ਦੋ ਪਹੀਆ ਵਾਹਨ ਤੇ ਜਾਣਾ ਹੀ ਠੀਕ ਸਮਝਦਾ ਹੈ। ਪਰ ਦੋਸਤੋ, ਹੁਣ ਦੋ ਪਹੀਆ ਵਾਹਨ ਬਾਈਕ ਜਿਹੜੀ ਹੈ ਉਹ ਵੀ ਟੋਲ ਪਲਾਜ਼ਿਆਂ ਦੀ ਨਜ਼ਰ ਦੇ ਵਿੱਚ ਹੈ। ਇੱਕ ਬਹੁਤ ਵੱਡਾ ਫੈਸਲਾ ਇਹਨਾਂ ਦਿਨਾਂ ਦੇ ਵਿੱਚ ਵਾਇਰਲ ਹੋ ਰਿਹਾ ਹੈ ਕਿ ਪੰਦਰਾਂ ਜੁਲਾਈ ਤੋਂ ਹੁਣ ਜਿਹੜੇ ਟੋਲ ਪਲਾਜ਼ੇ ਨੇ ਉਹਨਾਂ ਟੋਲ ਪਲਾਜ਼ਿਆਂ ਦੇ ਉੱਪਰ ਬਕਾਇਦਾ ਤੌਰ ਤੇ ਮਤਲਬ ਜਿਹੜੇ ਆ ਦੋ ਪਹੀਆ ਵਾਹਨ ਜਿਹੜੇ ਨੇ ਉਹਨਾਂ ਦੇ ਉੱਪਰ ਵੀ ਟੋਲ ਟੈਕਸ ਜਿਹੜਾ ਹੈ ਲੱਗ ਸਕਦਾ ਹੈ ਔਰ ਉਹ ਵੀ ਕਿਤੇ ਨਾ ਕਿਤੇ ਉਸ ਦਾਇਰੇ ਦੇ ਵਿੱਚ ਨਜ਼ਰ ਆ ਰਹੇ ਨੇ। ਮਤਲਬ ਕਿ ਪੰਦਰਾਂ ਜੁਲਾਈ ਤੋਂ ਬਾਅਦ ਜਾਂ ਪੰਦਰਾਂ ਜੁਲਾਈ ਤੋਂ ਦੋ ਪਹੀਆ ਵਾਹਨ ਜਾਂ ਬਾਈਕ ਜਿਹੜੇ ਨੇ ਉਹਨਾਂ ਤੇ ਵੀ ਟੋਲ ਪਲਾਜ਼ਾ ਲੱਗੇਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਔਰ ਇਹਨਾਂ ਖਬਰਾਂ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਮਾਹੌਲ ਜਿਹੜਾ ਨਜ਼ਰ ਆ ਰਿਹਾ ਹੈ। ਹੁਣ ਗਰੀਬ ਬੰਦਾ ਸਵੇਰੇ ਦਿਹਾੜੀ ਟੱਪੇ ਲਈ ਜਾਂਦਾ ਹੈ ਔਰ ਜਦੋਂ ਮਤਲਬ ਟੋਲ ਪਲਾਜ਼ੇ ਦੇ ਨਹੀਂ ਸੀ ਦੋ ਪਹੀਆ ਵਾਹਨ ਦੇ ਟੋਲ ਲੱਗਣ ਦਾ, ਉਹ ਚੁੱਪਚਾਪ ਲੰਘ ਜਾਂਦੇ ਸੀਗੇ ਔਰ ਦਿਹਾੜੀ ਲੱਗਦੀ ਸੀ ਨਹੀਂ ਲੱਗਦੀ ਸੀ ਉਹ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਵਾਪਸ ਆ ਜਾਂਦੇ ਸੀਗੇ। ਹੁਣ ਦੇਖੋ, ਦਿਹਾੜੀ ਲੱਗੇ ਨਾ ਲੱਗੇ, ਜੇ ਤੁਸੀਂ ਇੱਕ ਵਾਰੀ ਗਏ ਹੋ ਤਾਂ ਟੋਲ ਲੱਗੇਗਾ ਔਰ ਕਿਸ ਤਰ੍ਹਾਂ ਹੋਏਗਾ ਦੁਬਾਰਾ, ਹੁਣ ਸਰਕਾਰਾਂ ਇਸ ਸਭ ਨੂੰ ਕਿਸ ਤਰ੍ਹਾਂ ਵੇਖਣਗੀਆਂ, ਇਹ ਬਹੁਤ ਵੱਡਾ ਸਵਾਲ ਬਣਿਆ ਹੋਇਆ ਹੈ। ਸਵਾਲ ਇਸ ਕਦਰ ਬਣਿਆ ਹੋਇਆ ਹੈ ਕਿ ਟੋਲ ਪਲਾਜ਼ਿਆਂ ਤੋਂ ਤਾਂ ਲੋਕ ਪਹਿਲਾਂ ਹੀ ਪਰੇਸ਼ਾਨ ਨੇ ਹੁਣ ਨਵਾਂ ਜਿਹੜਾ ਫੈਸਲਾ ਆਇਆ ਹੈ, ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਪਰੇਸ਼ਾਨੀ ਹੋਰ ਜ਼ਿਆਦਾ ਵੱਧ ਗਈ ਹੈ। ਲੋਕ ਜਿਹੜੇ ਨੇ ਸਹਿਮੇ ਸਹਿਮੇ ਨੇ। ਹੁਣ ਪਹਿਲਾਂ ਮੈਨੂੰ ਤੋਂ ਇਸ ਤੋਂ ਇਹ ਲੱਗਦਾ ਹੈ ਕਿ ਜਿਵੇਂ ਦੋ ਪਹੀਆ ਵਾਹਨ ਦੇ ਉੱਪਰ ਟੋਲ ਟੈਕਸ ਲੱਗੇਗਾ ਜਾਂ ਟੋਲ ਪਲਾਜ਼ੇ ਦੇ ਉੱਪਰ ਪਰਚੀ ਕੱਟਣਗੇ, ਕੋਈ ਨਾ ਕੋਈ ਸਿਸਟਮ ਬਣਾਉਣਗੇ। ਲੇਕਿਨ ਕੀ ਆਉਣ ਵਾਲੇ ਦਿਨਾਂ ਵਿੱਚ ਸਾਈਕਲ ਤੇ ਵੀ ਟੋਲ ਪਲਾਜ਼ਾ ਲੱਗੇਗਾ? ਸਾਈਕਲ ਨੂੰ ਵੀ ਇਸ ਦਾਇਰੇ ਵਿੱਚ ਲੈਣਗੇ? ਕੀ ਕਰੇਗੀਆਂ ਸਰਕਾਰਾਂ? ਕਿਸ ਤਰ੍ਹਾਂ ਲੋਕਾਂ ਨੂੰ ਮਤਲਬ ਇਹ ਲੋਕ ਜ਼ਲੀਲ ਕਰ ਰਹੇ ਨੇ, ਕਿਸ ਤਰ੍ਹਾਂ ਲੋਕਾਂ ਦੀ ਮਤਲਬ ਕਹਿ ਸਕਦੇ ਹਾਂ ਕਿ ਸੋਚ ਨੂੰ ਕਨਵਰਟ ਕਰ ਰਹੇ ਨੇ। ਲੋਕ ਪਹਿਲਾਂ ਹੀ ਪਰੇਸ਼ਾਨ ਹੈ, ਮਹਿੰਗਾਈ ਤੋਂ ਪਰੇਸ਼ਾਨ ਹੈ, ਤਰ੍ਹਾਂ ਤਰ੍ਹਾਂ ਦੇ ਰੇਟ ਹਰ ਰੋਜ਼ ਵੱਧਦੇ ਨੇ, ਸਿਲੰਡਰਾਂ ਦੇ ਰੇਟ, ਕਿਚਨ ਦੀ ਕੋਈ ਚੀਜ਼ ਲੈ ਲਓ, ਅੱਜ ਰੇਟ ਕੁਝ ਹੋਰ ਹੈ, ਕੱਲ ਰੇਟ ਕੁਝ ਹੋਰ ਹੈ। ਸੋ ਸਰਕਾਰ, ਜਿਸ ਸਰਕਾਰ ਨੇ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਇਹ ਗੱਲ ਕੀਤੀ ਸੀ ਕਿ ਅਸੀਂ ਸਿਲੰਡਰਾਂ ਦੇ ਰੇਟ ਘਟਾਵਾਂਗੇ, ਗੈਸ ਘਟਾਵਾਂਗੇ ਔਰ ਜਿਹੜੀਆਂ ਖਾਣ ਪੀਣ ਵਾਲੀਆਂ ਵਸਤੂਆਂ ਉਹਨਾਂ ਦੇ ਉੱਪਰ ਰੇਟ ਜਿਹੜਾ ਹੈ ਉਹ ਘਟੇਗਾ, ਲੇਕਿਨ ਅੱਜ ਇਹਨਾਂ ਸਰਕਾਰਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਲੋਕ ਕਿਸ ਕਦਰ ਇਸ ਸਰਕਾਰਾਂ ਤੋਂ, ਇਸ ਸਰਕਾਰ ਤੋਂ ਪਰੇਸ਼ਾਨ ਹੈ। ਆਏ ਦਿਨ ਕੋਈ ਨਾ ਕੋਈ ਅਜਿਹਾ ਟੈਕਸ ਲੱਗਦਾ ਹੈ, ਆਏ ਦਿਨ ਅਜਿਹੀਆਂ ਮਹਿੰਗਾਈਆਂ ਦੇ ਰੇਟ ਵੱਧਦੇ ਨੇ, ਜਿਸ ਨੂੰ ਲੈ ਕੇ ਆਮ ਬੰਦਾ ਜਿਹੜਾ ਹੈ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੈ। ਹੁਣ ਜੇਕਰ ਇਹ ਖਬਰ ਸੱਚਮੁੱਚ ਸੱਚੀ ਹੋਈ ਕਿ ਪੰਦਰਾਂ ਜੁਲਾਈ ਨੂੰ ਦੋ ਪਹੀਆ ਵਾਹਨ ਜਿਹੜੇ ਨੇ ਔਰ ਜਿਹੜੇ ਮਤਲਬ ਕਹਿ ਸਕਦੇ ਬਾਈਕ ਜਿਹੜੇ ਨੇ, ਉਹਨਾਂ ਦੇ ਉੱਪਰ ਵੀ ਟੋਲ ਪਲਾਜ਼ਾ ਜਿਹੜਾ ਹੈ, ਟੋਲ ਦੀ ਪਰਚੀ ਜਿਹੜੀ ਹੈ ਉਹ ਲੱਗੇਗੀ ਔਰ ਇਹ ਪੰਦਰਾਂ ਜੁਲਾਈ ਨੂੰ ਲੈ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਅਮੀਰ ਗਰੀਬ ਸਭ ਲੋਕ ਇਸ ਫੈਸਲੇ ਤੋਂ ਖੁਸ਼ ਨੇ। ਕੀ ਫੈਸਲਾ ਹੈ, ਕਿੱਦਾਂ ਹੋਏਗਾ, ਇਸ ਦੇ ਬਾਰੇ ਭਵਿੱਖ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਜਾਣਕਾਰੀ ਹੋਏਗੀ ਮੈਂ ਆਪ ਦੇ ਨਾਲ ਰੂਬਰੂ ਕਰਦਾ ਰਹਾਂਗਾ। ਹੁਣ ਇਹ ਪੰਦਰਾਂ ਜੁਲਾਈ ਜਿਹੜੀ ਹੈ, ਕੀ ਇਹ ਸੱਚਮੁੱਚ ਇਸ ਤਰ੍ਹਾਂ ਦਾ ਹੋ ਸਕਦਾ ਹੈ? ਹਾਲਾਂਕਿ POSU-NAMA ਇਸ ਚੈਨਲ POSU-NAMA ਇਸ ਗੱਲ ਦੀ ਪੁਸ਼ਟੀ ਨਹੀਂ ਕਰ ਰਿਹਾ, ਪਰ ਫਿਰ ਵੀ ਜਦੋਂ ਅਖਬਾਰਾਂ ਦੀ ਕੋਈ ਸੁਰਖੀ ਬਣਦੀ ਹੈ ਨਿਊਜ਼, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਸੱਚਾਈ ਜ਼ਰੂਰ ਹੁੰਦੀ ਹੈ। ਲੋਕਾਂ ਨੂੰ ਸੁੱਖ ਦਾ ਸਾਹ ਆਵੇ, ਬਸ ਇਹੀ ਸਾਡੀ ਕਾਮਨਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।